ਮੁੰਦਰੀ.com ਹਰਜੀਤ ਅਟਵਾਲ, ਭਾਗ 4। ਸਵੇਰੇ ਨਲਕੇ ਦੇ ਗੇੜਨ ਤੇ ਭਾਂਡਿਆਂ ਦੇ ਖੜਕਣ ਨੇ ਟਿੱਕੇ ਦੀ ਨੀਂਦ ਤੋੜ ਦਿੱਤੀ। ਉਸ ਨੂੰ ਕੁਝ ਪਲ ਇਹ ਸਮਝਣ ਨੂੰ ਲੱਗ ਗਏ ਕਿ ਉਹ ਕਿੱਥੇ ਸੀ। ਰਾਤੀਂ ਹੀ ਉਹ ਪਿੰਡ ਪੁੱਜਾ ਸੀ। ਉਸ ਦਾ ਛੋਟਾ ਭਰਾ ਜਗਮੀਤ ਉਸ ਨੂੰ ਦਿੱਲੀ ਤੋਂ ਲੈ ਕੇ ਆਇਆ ਸੀ। ਉਹ ਰਾਤ ਦਾ ਥੱਕਿਆ ਹੋਇਆ ਸੀ, ਨਹੀਂ ਤਾਂ ਇੰਨੀ ਦੇਰ ਤੱਕ ਸੌਣ ਦਾ ਤਾਂ ਉਹ ਆਦੀ ਨਹੀਂ ਸੀ। ਉਹ ਉੱਠ ਕੇ ਬੈਠ ਗਿਆ ਤੇ ਵਾਸ਼ਰੂਮ ਜਾਣ ਬਾਰੇ ਸੋਚਣ ਲੱਗਿਆ। ਰਾਤ ਦੀ ਸ਼ਰਾਬ ਨਾਲ ਉਸ ਦਾ ਸਿਰ ਦੁਖ ਰਿਹਾ ਸੀ। ਉਹ ਇੰਨੀ ਪੀਂਦਾ ਨਹੀਂ ਸੀ। ਉਹ ਹੈਰਾਨ ਸੀ ਕਿ ਜਗਮੀਤ ਕਿੰਨੀ ਪੀ ਜਾਂਦਾ ਹੈ। ਉਹ ਉੱਠ ਕੇ ਗੁਸਲ ਜਾਣ ਲੱਗਿਆ ਤਾਂ ਵਿਹੜੇ ਵਿੱਚ ਕੰਮ ਕਰਦੀ ਜ਼ੁਬੈਦਾ ਨੇ ਉਸ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਉਹ ਵਾਪਸ ਆਇਆ ਤਾਂ ਉਸ ਦੀ ਮਾਂ ਉਸ ਲਈ ਚਾਹ ਲੈ ਕੇ ਆਈ। ਵਿਹੜੇ ਵਿੱਚ ਲੱਗੇ ਨਿੰਬੂਆਂ ਦੇ ਬੂਟੇ ਵੱਲ ਦੇਖ ਕੇ ਉਸ ਦਾ ਦਿਲ ਕੀਤਾ ਕਿ ਕਿਉਂ ਨਾ ਨਿੰਬੂ ਪਾਣੀ ਪੀਤਾ ਜਾਵੇ। ਉਹ ਬੋਲਿਆ, "ਮਾਤਾ, ਪਹਿਲਾਂ ਮੈਨੂੰ ਸ਼ਿਕੰਜਵੀ ਲਿਆ ਦੇ।" "ਇੰਨੀ ਠੰਢ ਵਿੱਚ ਸ਼ਿਕੰਜਵੀ?" ਰਾਜ ਕੌਰ ਨੇ ਜ਼ਰਾ ਕੁ ਹੈਰਾਨ ਹੋ ਕੇ ਕਿਹਾ ਤੇ ਫਿਰ ਉਸ ਨੇ ਵਿਹੜੇ ਵੱਲ ਮੂੰਹ ਕਰਦਿਆਂ ਆਵਾਜ਼ ਮਾਰੀ, "ਨੀ ਇਕਰਾ, ਜਾ ਨਿੰਬੂ ਤੋੜ ਕੇ ਸ਼ਿਕੰਜਵੀ ਬਣਾ ਲਿਆ।" ਥੋੜ੍ਹੇ ਮਿੰਟਾਂ ਵਿੱਚ ਹੀ ਗੋਰੀ ਜਿਹੀ ਭਰਵੇਂ ਜੁੱਸੇ ਵਾਲੀ ਜਵਾਨ ਕੁੜੀ ਹੱਥ ਵਿੱਚ ਸ਼ਿਕੰਜਵੀ ਦਾ ਗਲਾਸ ਲਈ ਉਸ ਦੇ ਮੂਹਰੇ ਖੜ੍ਹੀ ਸੀ। ਟਿੱਕੇ ਨੇ ਉਸ ਵੱਲ ਦੇਖਿਆ ਤਾਂ ਕੁੜੀ ਨੇ ਨੀਵੀਂ ਪਾ ਲਈ। ਉਸ ਦੇ ਹੱਥੋਂ ਗਲਾਸ ਫੜਦਾ ਟਿੱਕਾ ਸੋਚ ਹੀ ਰਿਹਾ ਸੀ ਕਿ ਕੌਣ ਹੋਵੇਗੀ ਕਿ ਜ਼ੁਬੈਦਾ ਅੰਦਰ ਆ ਗਈ ਤੇ ਬੋਲੀ, "ਇਹ ਮੇਰੀ ਛੋਟੀ ਆ ਇਕਰਾ। ਉਹੀ ਜਿਹੜੀ ਪਿਛਲੀ ਵਾਰ ਸਕੂਲ ਜਾਣ ਲਈ ਰੋਂਦੀ ਸੀ।" "ਆਹੋ ਜੀ, ਉਹੀ। ਹੁਣ ਤਾਂ ਇਹਨੇ 10 ਕਰ ਲਈਆਂ। ਅੱਗੇ ਨਹੀਂ ਪੜ੍ਹੀ। ਅਸੀਂ ਗਰੀਬਾਂ ਨੇ ਅੱਗੇ ਕੀ ਪੜ੍ਹਾਉਣਾ ਸੀ? ਸਕੂਲ ਤੱਕ ਤਾਂ ਫੀਸ ਹੈ ਨਾ ਸੀ। ਹੁਣ ਤਾਂ ਇਹ ਆ ਕਿ ਜਦ ਵੀ ਹਿੰਮਤ ਹੋਈ ਇਹਦਾ ਵਿਆਹ ਕਰ ਦੇਣਾ ਤੇ ਬੱਸ ਮੈਂ ਵਿਹਲੀ ਹੋ ਜਾਣਾ।" ਟਿੱਕੇ ਸੀ ਕਿ ਪਿਛਲੀ ਵਾਰ ਜ਼ੁਬੈਦਾ ਨੇ ਟਿੱਕੇ ਤੋਂ ਕੁੜੀ ਦੇ ਵਿਆਹ ਲਈ ਮਦਦ ਵੀ ਮੰਗੀ ਸੀ ਤੇ ਟਿੱਕੇ ਨੇ ਹਾਂ ਕਰ ਦਿੱਤੀ ਸੀ। ਉਸ ਨੇ ਪੁੱਛਿਆ, "ਦੇਖਿਆ ਕੋਈ ਮੁੰਡਾ ਇਹਦੇ ਲਈ?" "ਮੁੰਡਾ ਤਾਂ ਮੇਰੇ ਭਰਾ ਦਾ ਈ ਹੈਗਾ ਸੀ, ਪਰ ਉਹ ਦਾਜ ਮੰਗਦੇ ਆ। ਮੈਂ ਗਰੀਬਣੀ ਵਿਆਹ ਕਰ ਦੇਵਾਂ, ਇਹੋ ਬਹੁਤ ਆ।" "ਦਾਜ ਕਿੱਥੋਂ ਦਿਊਂ? ਤੁਹਾਨੂੰ ਪਤਾ ਈ ਐ ਬਈ ਮੁੰਡੇ ਮੇਰੇ ਦੋਨੋਂ ਨਿਕੰਮੇ, ਤੀਜਾ ਨਿਕੰਮਾ ਉਹਨਾਂ ਦਾ ਪਿਓ। ਮੈਂ ਕੱਲੀ ਤੀਵੀਂ ਮਾਨੀ ਕੀ ਕਰਾਂ?" ਟਿੱਕਾ ਇਸ ਟੱਬਰ ਨੂੰ ਉਦੋਂ ਤੋਂ ਹੀ ਜਾਣਦਾ ਸੀ ਜਦੋਂ ਸੀਤਾਪੁਰ ਤੋਂ ਆ ਕੇ ਉਹਨਾਂ ਦੇ ਪਿੰਡ ਵਸੇ ਸਨ। ਜ਼ੁਬੈਦਾ ਦਾ ਪਤੀ ਅਹਿਮਦ ਉਸ ਕੋਲ ਸ਼ਰਾਬ ਪੀਣ ਆ ਜਾਇਆ ਕਰਦਾ ਸੀ। ਟਿੱਕਾ ਆਪ ਤਾਂ ਭਾਵੇਂ ਘੱਟ ਪੀਂਦਾ ਸੀ, ਪਰ ਆਏ-ਗਏ ਦੇ ਮੂਹਰੇ ਬੋਤਲ ਜ਼ਰੂਰ ਰੱਖਦਾ। ਜਗਮੀਤ ਪੂਰੀ ਪੇਟੀ ਦਾ ਹੀ ਇੰਤਜ਼ਾਮ ਕਰ ਰੱਖਦਾ। ਜਗਮੀਤ ਟਿੱਕੇ ਦਾ ਛੋਟਾ ਭਰਾ ਸੀ, ਪਰ ਉਸ ਦਾ ਆਪਣਾ ਅਲੱਗ ਘਰ ਸੀ। ਉਹਨਾਂ ਦੇ ਪਿਓ ਨੇ ਪਹਿਲਾਂ ਹੀ ਦਵਾਈ ਭਰਵਾ ਲਈ ਵੱਖ-ਵੱਖ ਘਰ ਬਣਾ ਦਿੱਤੇ ਹੋਏ ਸਨ। ਰਾਜ ਕੌਰ ਵੀ ਟਿੱਕੇ ਵੱਲ ਘਰ ਵਿੱਚ ਹੀ ਰਹਿੰਦੀ ਸੀ, ਕਿਉਂਕਿ ਉਸ ਦੀ ਜਗਮੀਤ ਦੀ ਘਰਵਾਲੀ ਧਨਵੰਤੀ ਨਾਲ ਨਹੀਂ ਬਣਦੀ ਸੀ। ਧਨਵੰਤੀ ਟਿੱਕੇ ਨੂੰ ਵੀ ਬੜਾ ਪਸੰਦ ਨਹੀਂ ਸੀ ਕਰਦੀ। ਇਹ ਧਨਵੰਤੀ ਹੀ ਸੀ ਜਿਸ ਨੇ ਆਪਣੇ ਰਿਸ਼ਤੇ ਵਿੱਚੋਂ ਕੁੜੀ ਰਜਨੀ ਦਾ ਰਿਸ਼ਤਾ ਟਿੱਕੇ ਨੂੰ ਕਰਾਇਆ ਸੀ ਤੇ ਟਿੱਕੇ ਨੂੰ ਉਹ ਕੁੜੀ ਛੱਡ ਕੇ ਚਲੀ ਗਈ ਸੀ। ਟਿੱਕੇ ਨੂੰ ਇਸ ਦੀ ਕੋਈ ਪਰਵਾਹ ਨਹੀਂ ਸੀ। ਟਿੱਕਾ ਤਾਂ ਜਗਮੀਤ ਨੂੰ ਕਈ ਵਾਰ ਦਬਕੇ ਮਾਰ ਜਾਂਦਾ। ਅਸਲ 'ਚ ਟਿੱਕਾ ਜਗਮੀਤ ਨਾਲ ਖ਼ਫ਼ਾ ਸੀ ਕਿ ਉਸ ਦੀ ਅਮਰਤੀ ਨਾਲ ਬੋਲਚਾਲ ਕਿਉਂ ਸੀ। ਉਸ ਦਾ ਕਹਿਣਾ ਸੀ ਕਿ ਅਮਰਤੀ ਨੇ ਉਸ ਦੇ ਦੋ ਵਾਰ ਘਰ ਪੱਟਿਆ ਸੀ।
ਇਸ ਲਈ ਜਗਮੀਤ ਨੂੰ ਵੀ ਉਸ ਨਾਲੋਂ ਸੰਬੰਧ ਤੋੜ ਲੈਣੇ ਚਾਹੀਦੇ ਸਨ, ਪਰ ਜਗਮੀਤ ਅਜਿਹਾ ਨਹੀਂ ਸੀ ਕਰ ਸਕਿਆ। ਉਸ ਨੂੰ ਆਪਣੀ ਭੈਣ ਨਾਲ ਬਹੁਤ ਪਿਆਰ ਸੀ। ਇਸੇ ਗੁੱਸੇ ਵਿੱਚ ਟਿੱਕੇ ਕਈ ਵਾਰ ਜਗਮੀਤ ਨੂੰ ਘੱਟ-ਵੱਧ ਬੋਲ ਜਾਂਦਾ, ਪਰ ਜਗਮੀਤ ਚੁੱਪ ਰਹਿੰਦਾ। ਉਸ ਨੇ ਟਿੱਕੇ ਦਾ ਕੌ ਪਾਇਆ ਹੋਇਆ ਸੀ। ਫਿਰ ਟਿੱਕੇ ਦਾ ਉਹਨਾਂ ਨੂੰ ਫ਼ਾਇਦਾ ਵੀ ਤਾਂ ਬਹੁਤ ਸੀ। ਜਗਮੀਤ ਨਾਲ ਦੇ ਪਿੰਡ ਦੇ ਸਕੂਲ ਵਿੱਚ ਪੜ੍ਹਾਉਂਦਾ ਸੀ। ਕੰਮ 'ਤੇ ਜਾਣ ਲਈ ਟਿੱਕੇ ਨੇ ਉਸ ਨੂੰ ਸਕੂਟਰ ਲੈ ਦਿੱਤਾ ਹੋਇਆ ਸੀ। ਉਸ ਦੇ ਮੁੰਡੇ ਤੇ ਕੁੜੀ ਲਈ ਵੀ ਹਰ ਵਾਰ ਟਿੱਕਾ ਕੁਝ ਨਾ ਕੁਝ ਲੈ ਕੇ ਆਉਂਦਾ। ਰਾਜ ਕੌਰ ਨੂੰ ਆਪਣੇ ਪੁੱਤ ਦੇ ਇੱਕ ਵਾਰ ਫਿਰ ਘਰ ਟੁੱਟ ਜਾਣ ਦਾ ਬਹੁਤ ਦੁੱਖ ਸੀ। ਇੱਕ ਦਿਨ ਉਹ ਬੋਲੀ। "ਟਿੱਕੇ ਪੁੱਤ, ਪਤਾ ਨਹੀਂ ਕੈਸੀ ਕਿਸਮਤ ਪਾਈ ਐ ਤੂੰ। ਚੱਲ ਉਹਦੀਆਂ ਉਹ ਜਾਣੇ, ਦੇਖੀਏ ਕੋਈ ਕੁੜੀ।" "ਨਹੀਂ ਮਾਤਾ, ਮੈਂ ਇਕੱਲਾ ਬਹੁਤ ਖੁਸ਼ ਆਂ।" "ਮੈਂ ਜਾਣਦੀ ਆਂ, ਤੇਰੇ ਸੁਭਾਅ ਨੂੰ ਵੀ ਜਾਣਦੀ ਆਂ, ਪਰ ਏਥੋਂ ਕਿਸੇ ਸਾਦੇ ਜਿਹੇ ਘਰ ਦੀ ਕੁੜੀ ਠੀਕ ਰਹਿ ਜਾਣੀ ਆ। ਸਗੋਂ ਭਾਵੇਂ ਹਾਲੇ ਉੱਥੇ ਨਾ ਲੈ ਜਾ ਤੇ ਇੱਥੇ ਹੀ ਰਹਿਣ ਦੇਵੀਂ।" ਟਿੱਕੇ ਨੇ ਕੋਈ ਉੱਤਰ ਨਾ ਦਿੱਤਾ। ਰਾਜ ਕੌਰ ਦਾ ਪੁੱਤ ਰੁੱਖ ਦੇਖ ਕੇ ਉੱਠ ਖੜ੍ਹੀ ਤੇ ਨਾਸ਼ਤੇ ਦੇ ਆਹਰੇ ਲੱਗ ਗਈ। ਇਕਰਾ ਉਸ ਨੂੰ ਚਾਹ ਦਾ ਕੱਪ ਤੇ ਘਰ ਦੇ ਬਣਾਏ ਬਿਸਕੁਟ ਦੇ ਗਈ। ਉਸ ਨੇ ਪੁੱਛਿਆ, "ਤੇਰਾ ਨਾਂ ਬਹੁਤ ਖੂਬਸੂਰਤ ਏ, ਇਹਦੇ ਮਤਲਬ ਦਾ ਪਤਾ?" "ਹਾਂ ਟਿੱਕਾ ਜੀ, ਮੇਰਾ ਬਾਬਾ ਹਰ ਰੋਜ਼ ਕੁਰਾਨ ਪੜ੍ਹਦਾ ਹੁੰਦਾ ਸੀ, ਉਹਨੇ ਹੀ ਰੱਖਿਆ ਸੀ।" "ਤੂੰ ਵੀ ਪੜ੍ਹਦੀ ਹੁੰਨੀ ਆਂ ਕੁਰਾਨ?" "ਨਹੀਂ ਟਿੱਕਾ ਜੀ, ਮੈਨੂੰ ਨਹੀਂ ਪੜ੍ਹਨੀ ਆਉਂਦੀ। ਓਦਾਂ ਮੇਰੇ ਚਾਚੇ ਤਾਏ ਦੀਆਂ ਕੁੜੀਆਂ ਨੇ ਉਰਦੂ ਸਿੱਖੀ ਹੋਈ ਆ ਤੇ ਪੜ੍ਹ ਲੈਂਦੀਆਂ।" ਇੱਕ ਪਲ ਲਈ ਉਹ ਰੁਕੀ ਕਿ ਸ਼ਾਇਦ ਟਿੱਕਾ ਕੋਈ ਹੋਰ ਗੱਲ ਪੁੱਛੇ ਤੇ ਫਿਰ ਤੁਰ ਪਈ। ਟਿੱਕੇ ਦੀ ਮਾਂ ਨੇ ਉਸ ਦਾ ਨਾਂ ਟਿੱਕਾ ਇੰਨੇ ਚਾਅ ਨਾਲ ਰੱਖਿਆ ਸੀ ਕਿ ਉਹ ਚਾਹੁੰਦੀ ਸੀ ਕਿ ਛੋਟੇ-ਵੱਡੇ ਸਾਰੇ ਹੀ ਉਸ ਨੂੰ ਟਿੱਕਾ ਕਹਿਣ। ਇਸ ਲਈ ਇਕਰਾ ਨੂੰ ਵੀ ਟਿੱਕਾ ਜੀ ਕਹਿਣ ਦੀ ਹੀ ਹਿਦਾਇਤ ਸੀ। ਕੁਝ ਦੇਰ ਬਾਅਦ ਰਾਜ ਕੌਰ ਉਸ ਦੇ ਕੋਲ ਆ ਬੈਠੀ ਤੇ ਇਕਰਾ ਬਾਰੇ ਦੱਸਣ ਲੱਗੀ, "ਬਹੁਤ ਸਚਿਆਰੀ ਕੁੜੀ ਆ, ਸ਼ਹਿਰ ਕੰਮ ਕਰਦੀ ਸੀ, ਸਕੂਟਰੀ ਖ਼ਰਾਬ। ਬਹੁਤ ਸਚਿਆਰੀ ਕੁੜੀ ਆ, ਸ਼ਹਿਰ ਕੰਮ ਕਰਦੀ ਸੀ, ਸਕੂਟਰੀ ਖ਼ਰਾਬ ਹੋਣ ਕਰਕੇ ਵਿਹਲੀ ਹੀ ਸੀ। ਓਦਾਂ ਜ਼ਬੈਦਾ ਤਾਂ ਘਰ ਦੀ ਸਫ਼ਾਈ ਤੇ ਰਸੋਈ ਦਾ ਕੰਮ ਕਰਨ ਹੀ ਜਾਇਆ ਕਰਦੀ ਸੀ। ਅਹਿਮਦ ਤਾਂ ਮੁੜ ਕੇ ਨਹੀਂ ਆਇਆ ਕਦੇ, ਇੱਕ ਦੋ ਕੁ ਵਾਰ ਆਇਆ, ਪਰ ਇਹ ਤਿੰਨੇ ਈ ਉਹਨੂੰ ਪੈ ਜਾਂਦੀਆਂ ਤੇ ਦੜਾ ਦਿੰਦੀਆਂ। ਇਹ ਇਕਰਾ ਬਹੁਤ ਲੜਾਕੀ ਆ। ਵੱਡੀ ਫਰੀਦਾ ਵੀ ਆਦਮੀ ਨੇ ਛੱਡ ਦਿੱਤੀ, ਇੱਥੇ ਪਿੰਡ ਈ ਹੁੰਦੀ ਆ। ਹੁਣ ਕੀਹਦੇ ਘਰ ਰਹਿੰਦੇ ਆ?" "ਇੱਥੇ ਈ ਨੱਥੂ ਮੱਲ ਕੇ ਘਰ 'ਚ।" ਇੰਨੇ ਚਿਰ ਵਿੱਚ ਹੀ ਇਕਰਾ ਮੂਲੀ ਵਾਲੇ ਪਰੌਂਠੇ ਲੈ ਕੇ ਆ ਗਈ। ਟਿੱਕੇ ਨੇ ਪਰੌਂਠਿਆਂ ਦੀ ਤਾਰੀਫ਼ ਕੀਤੀ ਤਾਂ ਰਾਜ ਕੌਰ ਬੋਲੀ, "ਹੁਣ ਦੱਸ ਦੇ ਕੀ-ਕੀ ਖਾਣਾ?" "ਮੀਟ, ਮੱਛੀ ਬਹੁਤ ਸੋਹਣਾ ਬਣਾਉਂਦੀ ਆ ਇਕਰਾ।" ਟਿੱਕੇ ਨੂੰ ਕਿਸੇ ਦੇ ਹੱਥ ਦਾ ਬਣਿਆ ਕਦੇ ਚੰਗਾ ਨਹੀਂ ਸੀ ਲੱਗਦਾ। ਉਹ ਸੋਚਦਾ ਸੀ ਕਿ ਉਸ ਤੋਂ ਚੰਗਾ ਕੋਈ ਕੀ ਬਣਾਵੇਗਾ, ਪਰ ਇਕਰਾ ਦੇ ਹੱਥ ਦੇ ਬਣੇ ਪਰੌਂਠੇ ਖਾ ਕੇ ਉਸ ਨੂੰ ਮਹਿਸੂਸ ਹੋਇਆ ਕਿ ਉਹ ਵਧੀਆ ਕੁੱਕ ਹੋਵੇਗੀ। ਅਗਲੀ ਸਵੇਰ ਟਿੱਕੇ ਨੇ ਇਕਰਾ ਨੂੰ ਆਪਣੇ ਕੋਲ ਕੁਰਸੀ 'ਤੇ ਬਿਠਾ ਲਿਆ ਤੇ ਪੁੱਛਿਆ, "ਮੈਨੂੰ ਪਤਾ ਚੱਲਿਆ ਕਿ ਤੂੰ ਬਹੁਤ ਲੜਾਕੀ ਏਂ।" "ਨਹੀਂ ਟਿੱਕਾ ਜੀ, ਐਵੇਂ ਲੋਕ ਗੱਲਾਂ ਬਣਾ ਲੈਂਦੇ ਆ, ਜਦ ਕੋਈ ਗਾਲ੍ਹੀ ਪਵੇ ਤਾਂ ਫਿਰ ਬੰਦਾ ਕੀ ਕਰੇ।" "ਅੱਛਾ, ਤੂੰ ਤੇ ਬਈ ਬੜੀ ਦਿਲਚਸਪ ਕੁੜੀ ਏਂ, ਸੁਣਾ ਕੋਈ ਲੜਾਈ ਜਿਹੜੀ ਤੂੰ ਲੜੀ ਹੋਵੇ।" ਸੁਣ ਕੇ ਇਕਰਾ ਸ਼ਰਮਾ ਗਈ ਤੇ ਇਕੱਠੀ ਜਿਹੀ ਹੋ ਗਈ। ਉਹ ਕੁਝ ਨਾ ਬੋਲੀ। ਟਿੱਕੇ ਨੇ ਆਪਣਾ ਸਵਾਲ ਦੁਹਰਾਇਆ ਤਾਂ ਹੌਲੀ ਜਿਹੀ ਦਿਸਣ ਲੱਗੀ। "ਕਈ ਲੋਕ ਕੰਮੀ-ਕਮੀਣ ਜਾਤ ਦੇ ਲੋਕ ਕਹਿ ਜਾਂਦੇ ਆ, ਕਈ ਸਾਨੂੰ ਕੱਲੀਆਂ ਨੂੰ ਦੇਖ ਕੇ ਵੱਧ-ਘੱਟ ਬੋਲ ਜਾਂਦੇ ਆ। ਸਕੂਲੇ ਵੀ ਮੈਂ ਪੜ੍ਹਨ 'ਚ ਹੁਸ਼ਿਆਰ ਸੀ ਤੇ ਕੁੜੀਆਂ ਬਹੁਤ ਖਾਰ ਖਾਂਦੀਆਂ ਸੀ।
ਆਹ ਪਿਛਲੇ ਹਫ਼ਤੇ ਈ ਦੇਵਾ ਸੂਹ ਦੀ ਨੂੰਹ ਨੇ ਮੈਨੂੰ ਕੋਈ ਗੱਲ ਕਹੀ, ਮੈਂ ਗੁੱਤੋਂ ਫੜ ਲਈ। ਆਪ ਸੱਭਿਆਰ ਨੂੰ ਨਾ ਮੂੰਹ ਨਾ ਮੁੱਥਾ, ਜਿੰਨ ਪਹਾੜੋਂ ਲੱਥਾ। ਤੈਨੂੰ ਤੇ ਸੱਚੀਂ ਬਹੁਤ ਗੁੱਸਾ ਆਉਂਦਾ। ਟਿੱਕਾ ਜੀ, ਗੁੱਸਾ ਮੈਨੂੰ ਆਪਣੀ ਹਾਲਤ 'ਤੇ ਹੀ ਆਉਂਦਾ। ਸਾਡੀ ਜ਼ਿੰਦਗੀ ਵੀ ਲੋਕਾਂ ਵਾਂਗੂੰ ਆਮ ਕਿਉਂ ਨਹੀਂ? ਭਰਾ ਛੱਡ ਗਏ, ਪਿਓ ਵੀ ਏਦਾਂ ਹੀ ਨਿਕਲਿਆ। ਸਾਡੇ ਸਿਰ 'ਤੇ ਕਿਸੇ ਮਰਦ ਦੀ ਕੋਈ ਛਾਂ ਹੀ ਨਹੀਂ। ਫਿਰ ਆਹ ਘੋਰ ਗਰੀਬੀ, ਹੋਰਨਾਂ ਵਾਂਗੂੰ ਮੈਂ ਕਿਉਂ ਨਹੀਂ ਹੋਰ ਅੱਗੇ ਪੜ੍ਹ ਸਕੀ? ਘੱਟੋ-ਘੱਟ ਮਾਸਟਰਨੀ ਹੀ ਬਣ ਜਾਂਦੀ। ਸਮਾਜ 'ਚ ਕੋਈ ਰੁਤਬਾ ਤਾਂ ਹੁੰਦਾ। ਗੁੱਸਾ ਤਾਂ ਆਉਣਾ ਹੀ ਹੋਇਆ। ਇਹ ਤਾਂ ਸੱਚ ਹੈ ਇਕਰਾ। ਟਿੱਕਾ ਜੀ, ਆਹ ਉੱਚੀਆਂ ਜਾਤਾਂ ਵਾਲੇ ਲੋਕ ਵੀ ਬਹੁਤ ਤੰਗ ਕਰਦੇ ਆ। ਆਹ ਲੰਬੜਾਂ ਦਾ ਛੋਟਾ ਚੇਤੂ, ਵਿਆਹ ਹੁੰਦਾ ਨਹੀਂ ਸੀ ਤੇ ਮੁੱਲ ਦੀ ਲੈ ਆਇਆ। ਉਹ ਮੁੱਲ ਦੀ ਤੀਵੀਂ ਨੀ ਮਾਣ, ਅਖੇ ਹਮ ਤੋ ਬੈਂਸ ਹੋਤੇ ਹੈਂ, ਤੇ ਕਹਿੰਦੀ ਕੁੜੀ ਵਿਆਹੁਣੀ ਆ ਸੰਧੂਆਂ ਦੇ ਤੇ ਮੁੰਡਾ ਵਿਰਕਾਂ ਦੇ। ਮੈਂ ਨਹੀਂ ਮੰਨਦਾ ਉੱਚੀ ਨੀਵੀਂ ਜਾਤ ਨੂੰ, ਇਨਸਾਨ ਤਾਂ ਇਨਸਾਨ ਹੁੰਦਾ। ਮੈਨੂੰ ਪਤਾ ਟਿੱਕਾ ਜੀ ਤੁਸੀਂ ਨਹੀਂ ਮੰਨਦੇ, ਮਾਤਾ ਜੀ ਵੀ ਨਹੀਂ ਮੰਨਦੇ। ਪਿੰਡ ਵਿੱਚ ਕਿੰਨੇ ਕੁ ਲੋਕ ਆ ਜਿਹੜੇ ਸਾਨੂੰ ਰਸੋਈ 'ਚ ਵੜਨ ਦਿੰਦੇ ਆ, ਤੇ ਮੈਂ ਇੱਥੇ ਤੁਹਾਡੀ ਰੋਟੀ ਬਣਾ ਰਹੀ ਹਾਂ, ਤਾਂ ਹੀ ਤਾਂ ਮੈਂ ਤੁਹਾਡੀ ਇੰਨੀ ਕਦਰ ਕਰਦੀ ਹਾਂ। ਬਹੁਤ ਸਾਰੇ ਲੋਕ ਪਿੰਡ ਵਿੱਚ ਨਸ਼ਤਰ ਮਾਰਦੇ ਰਹਿੰਦੇ। ਹੌਲੀ-ਹੌਲੀ ਇਕਰਾ ਉਸ ਨਾਲ ਗੱਲਾਂ ਵਿੱਚ ਖੁੱਲ੍ਹਣ ਲੱਗੀ। ਕਿੰਨਾ-ਕਿੰਨਾ ਚਿਰ ਬੈਠੀ ਗੱਲਾਂ ਕਰਦੀ ਰਹਿੰਦੀ। ਇਕਰਾ ਬਿਨਾਂ ਕਿਸੇ ਮੇਕਅਪ ਦੇ ਬਹੁਤ ਸੋਹਣੀ ਲੱਗਦੀ। ਕਈ ਵਾਰ ਉਹ ਜ਼ਰਾ ਕੁ ਮੂੰਹ ਉੱਪਰ ਨੂੰ ਚੁੱਕ ਦੇਖਦੀ ਤਾਂ ਉਸਦੇ ਨੈਣ-ਨਕਸ਼ ਹੋਰ ਵੀ ਉੱਭਰ ਕੇ ਸਾਹਮਣੇ ਆਉਣ ਲੱਗਦੇ। ਇੱਕ ਦਿਨ ਬੋਲੀ, "ਮਾਤਾ ਜੀ ਕਹਿੰਦੇ ਆ ਕਿ ਮੋਰਾ ਪੁੱਤ ਟਿੱਕਾ ਦੁਨੀਆਂ ਦਾ ਹਰ ਕੰਮ ਕਰ ਸਕਦਾ। ਸਾਰੀਆਂ ਮਾਵਾਂ ਨੂੰ ਆਪਣੇ ਪੁੱਤ ਏਦਾਂ ਦੇ ਹੀ ਲੱਗਦੇ ਹੁੰਦੇ ਆ।" ਟਿੱਕੇ ਨੇ ਹੱਸਦੇ ਹੋਏ ਕਿਹਾ। ਇਕਰਾ ਚੁੱਪ ਕਰ ਗਈ। ਟਿੱਕੇ ਨੇ ਪੁੱਛਿਆ, "ਤੇਰਾ ਤਾਂ ਨਹੀਂ ਕੋਈ ਕੰਮ ਕਰਨ ਵਾਲਾ? ਹੈ ਇੱਕ, ਜੇ ਕਰ ਸਕੇ ਤਾਂ।" ਟਿੱਕੇ ਨੇ ਸੋਚਿਆ ਕਿ ਸ਼ਾਇਦ ਇਹ ਇੰਗਲੈਂਡ ਸੱਦ ਲੈਣ ਲਈ ਕਹੇਗੀ। ਉਸਨੇ ਫਿਰ ਪੁੱਛਿਆ, "ਦੱਸ ਇਕਰਾ, ਤੂੰ ਕੀ ਚਾਹੁੰਦੀ ਏਂ?" "ਟਿੱਕਾ ਜੀ, ਮੈਨੂੰ ਜੱਟੀ ਬਣਾ ਦਿਓ।" ਕਹਿੰਦੀ ਇਕਰਾ ਤਾੜੀ ਮਾਰ ਕੇ ਜ਼ੋਰ ਨਾਲ ਹੱਸੀ। ਟਿੱਕੇ ਨੇ ਹੱਸਣ ਵਿੱਚ ਉਸਦਾ ਸਾਥ ਦਿੱਤਾ, ਪਰ ਉਸਨੂੰ ਸਮਝ ਨਹੀਂ ਲੱਗੀ ਕਿ ਇਕਰਾ ਦਾ ਵਿਅੰਗ ਹੈ ਜਾਂ ਮੰਗ। ਇਕਰਾ ਸਵੇਰੇ ਚਾਹ ਵੇਲੇ ਹੀ ਉਹਨਾਂ ਦੇ ਘਰ ਆ ਜਾਂਦੀ। ਟਿੱਕੇ ਨੂੰ ਨਾਸ਼ਤਾ ਕਰਾ ਕੇ ਜਾਂਦੀ। ਦਿਨ ਭਰ ਟਿੱਕਾ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਦੋਸਤ ਨੂੰ ਮਿਲਣ ਗਿਆ ਰਹਿੰਦਾ। ਸ਼ਾਮ ਨੂੰ ਪਰਤਦਾ ਤੇ ਇਕਰਾ ਸ਼ਾਮ ਨੂੰ ਫਿਰ ਆ ਜਾਂਦੀ। ਇੱਕ ਦਿਨ ਟਿੱਕਾ ਪੁੱਛਣ ਲੱਗਿਆ, "ਤੇਰੀ ਸਕੂਟਰੀ ਨੂੰ ਕੀ ਹੋਇਆ?" "ਐਕਸੀਡੈਂਟ ਹੋ ਗਿਆ ਸੀ, 500 ਰੁਪਇਆ ਲੱਗਣਾ, ਹੁਣ ਬਣਾਊਂਗੀ।" ਟਿੱਕੇ ਨੇ ਜੇਬ ਵਿੱਚੋਂ 500 ਰੁਪਏ ਕੱਢੇ ਤੇ ਉਸ ਨੂੰ ਫੜਾਉਂਦਾ ਬੋਲਿਆ, "ਆਹ ਲੈ, ਆਪਣੀ ਸਕੂਟਰੀ ਠੀਕ ਕਰਾ ਲੈ।" "ਨਹੀਂ ਟਿੱਕਾ ਜੀ, ਏਦਾਂ ਨਹੀਂ, ਹੁਣ ਮਾਤਾ ਨੇ ਮੈਨੂੰ ਤਨਖ਼ਾਹ ਦੇ ਦੇਣੀ, ਕਰਾ ਲਊਂ।" ਇਕਰਾ ਨੇ ਸਖ਼ਤੀ ਨਾਲ ਕਿਹਾ ਕਿ ਟਿੱਕੇ ਨੂੰ ਪੈਸੇ ਵਾਪਸ ਜੇਬ ਵਿੱਚ ਪਾਉਣੇ ਪਏ। ਉਸ ਕੋਲ ਦੋ-ਤਿੰਨ ਕਿਸਮ ਦੇ ਬਾਡੀ ਸਪਰੇਅ ਪਏ ਸਨ। ਉਸਨੇ ਇਕਰਾ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਕਰਾ ਨੇ ਨਾ ਲਏ। ਉਸਦੇ ਮਨ ਵਿੱਚ ਇਕਰਾ ਲਈ ਇੱਕ ਖ਼ਾਸ ਜਿਹੀ ਜਗ੍ਹਾ ਬਣ ਗਈ। ਇੱਕ ਦਿਨ ਸ਼ਾਮ ਨੂੰ ਉਹ ਇਕੱਲਾ ਹੀ ਘਰ ਵਿੱਚ ਬੈਠਾ ਸੀ। ਦੋ ਗਲਾਸੀਆਂ ਲਾਈਆਂ ਹੋਈਆਂ ਸਨ। ਉਹ ਬੋਲਿਆ, "ਇਕਰਾ, ਤੇਰੀਆਂ ਅੱਖਾਂ ਬਹੁਤ ਸੋਹਣੀਆਂ, ਬਲੌਰੀ ਬਿਊਟੀਫੁਲ।" ਇਕਰਾ ਕੁਝ ਨਾ ਬੋਲੀ ਤੇ ਸ਼ਰਮ ਨਾਲ ਅੱਖਾਂ ਝੁਕਾ ਲਈਆਂ। ਟਿੱਕੇ ਨੇ ਫਿਰ ਕਿਹਾ, "ਤੈਨੂੰ ਪਹਿਲਾਂ ਵੀ ਕਿਸੇ ਨੇ ਕਹੀ ਇਹ ਗੱਲ?" "ਕਹਿਣ ਨੂੰ ਤਾਂ ਟਿੱਕਾ ਜੀ ਬਥੇਰੇ ਮਰਦ ਕਹਿ ਜਾਂਦੇ ਆ, ਪਰ ਸੱਚ ਤਾਂ ਨਹੀਂ ਹੁੰਦਾ। ਪਰ ਤੇਰੀਆਂ ਅੱਖਾਂ ਤਾਂ ਸੱਚੀਂ ਬਹੁਤ ਸੋਹਣੀਆਂ। ਹੋ ਸਕਦਾ ਤੁਹਾਡੇ ਦੇਖਣ ਦੇ ਤਰੀਕੇ ਵਿੱਚ ਹੀ ਕੁਝ ਹੋਵੇ।"
ਇਕਰਾ ਨੇ ਕਿਹਾ। ਟਿੱਕੇ ਨੇ ਸੋਚਿਆ ਕਿ ਸ਼ਾਇਦ ਉਸ ਨੂੰ ਚੰਗੀ ਲੱਗਣ ਲੱਗੀ ਹੈ, ਇਸੇ ਕਰਕੇ ਹੀ ਉਸ ਦੀ ਹਰ ਚੀਜ਼ ਸੋਹਣੀ ਜਾਪ ਰਹੀ ਹੈ। ਇਕਰਾ ਰੋਟੀ ਦੇ ਕੇ ਚਲੀ ਗਈ ਹੈ। ਉਹ ਸਾਰੀ ਰਾਤ ਉਹਦੇ ਬਾਰੇ ਸੋਚਦਾ ਰਿਹਾ। ਇਕਰਾ ਪਹਿਲੀ ਕੁੜੀ ਸੀ ਜਿਸ ਬਾਰੇ ਉਹ ਇੰਨਾ ਸੋਚ ਰਿਹਾ ਸੀ। ਸਵੇਰੇ ਉੱਠਦਾ ਹੀ ਉਹ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗਿਆ। ਇਕਰਾ ਪਿੰਡ ਦੀ ਕੁੜੀ ਹੈ ਤੇ ਉਸ ਤੋਂ 20 ਸਾਲ ਉਮਰ ਵਿੱਚ ਘੱਟ ਹੋਵੇਗੀ। ਕਿਸੇ ਨੂੰ ਉਸ ਦੀ ਸੋਚ ਬਾਰੇ ਪਤਾ ਚੱਲੇਗਾ ਤਾਂ ਕੀ ਹੋਵੇਗਾ? ਸਵੇਰੇ ਇਕਰਾ ਚਾਹ ਦੇਣ ਆਈ ਤਾਂ ਟਿੱਕਾ ਚੁੱਪਚਾਪ ਸੀ। ਇਕਰਾ ਹੱਸਦੀ ਹੋਈ ਪੁੱਛਣ ਲੱਗੀ, "ਕੀ ਹੋਇਆ ਟਿੱਕਾ ਜੀ? ਕਿਹੜਾ ਸੱਪ ਸੁੰਘ ਗਿਆ? ਕੀ ਰਾਤ ਵਾਲੇ ਵਪਾਰੀ ਲੱਦ ਗਏ? ਤੂੰ ਮੇਰੀ ਕਹੀ ਦਾ ਬੁਰਾ ਤਾਂ ਨਹੀਂ ਮਨਾਇਆ?" ਜਵਾਬ ਵਿੱਚ ਇਕਰਾ ਨੇ ਨਾਂਹ ਵਿੱਚ ਛੋਟਾ ਜਿਹਾ ਸਿਰ ਮਾਰਿਆ। ਟਿੱਕੇ ਦੇ ਦਿਲ ਵਿੱਚ ਇੱਕ ਤਾਰ ਜਿਹੀ ਫਿਰ ਗਈ। ਉਸ ਨੇ ਕਿਹਾ, "ਤੂੰ ਬਹੁਤ ਬਿਊਟੀਫੁਲ ਹੈ ਇਕਰਾ, ਰੀਅਲੀ।" ਇਕਰਾ ਉਵੇਂ ਖੜ੍ਹੀ ਰਹੀ। ਟਿੱਕੇ ਨੇ ਫਿਰ ਕਿਹਾ, "ਇਕਰਾ, ਮੇਰਾ ਯਕੀਨ ਕਰ, ਤੂੰ ਬਹੁਤ ਖੂਬਸੂਰਤ ਹੈ।" ਇੱਕ ਦਿਨ ਉਹ ਜ਼ਰਾ ਕੁ ਨਸ਼ੇ ਵਿੱਚ ਸੀ। ਇਕਰਾ ਉਸ ਦੇ ਕਮਰੇ ਵਿੱਚ ਆਈ ਤਾਂ ਉਸ ਨੇ ਕਿਹਾ, "ਇਕਰਾ ਮੇਰੀ ਜਾਨ, ਕੀ ਹਾਲ ਆ ਤੇਰਾ?" "ਠੀਕ ਆਂ ਟਿੱਕਾ ਜੀ।" "ਇਕਰਾ, ਮੈਨੂੰ ਲੱਗਦਾ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ।" ਟਿੱਕੇ ਨੂੰ ਪਤਾ ਹੀ ਨਹੀਂ ਚੱਲਿਆ ਇਹ ਸ਼ਬਦ ਉਹ ਕਦੋਂ ਤੇ ਕਿਵੇਂ ਬੋਲ ਗਿਆ। ਇਕਰਾ ਉਵੇਂ ਹੀ ਚੁੱਪਚਾਪ ਉਸ ਦੇ ਸਾਹਮਣੇ ਖੜ੍ਹੀ ਰਹੀ। ਕੁਝ ਦੇਰ ਬਾਅਦ ਰਾਜ ਕੌਰ ਦੇ ਆਵਾਜ਼ ਮਾਰਨ 'ਤੇ ਚਲੀ ਗਈ। ਟਿੱਕੇ ਦੇ ਸਿਰ ਨੂੰ ਖੁਮਾਰ ਜਿਹਾ ਚੜ੍ਹਨ ਲੱਗਿਆ। ਦਿਲ ਵਿੱਚ ਅਜੀਬ ਜਿਹੀ ਗੁਦਗੁਦੀ ਹੋਣ ਲੱਗੀ। ਦੋ ਪਤਨੀਆਂ ਤੇ ਫਿਰ ਸ਼ਾਮੋ ਨਾਲ ਸਬੰਧਾਂ ਦੇ ਸਮੇਂ ਵੀ ਅਜਿਹਾ ਕੁਝ ਨਹੀਂ ਹੋਇਆ ਸੀ। ਫਿਰ ਜ਼ਰਾ ਕੁ ਠੰਡੇ ਮਨ ਨਾਲ ਸੋਚਿਆ ਕਿ ਇਹ ਕੀ ਮਾਜਰਾ ਹੈ? ਉਹ ਕਿਸ ਪਾਸੇ ਨੂੰ ਤੁਰ ਪਿਆ ਹੈ? ਉਹ ਗਰੀਬ ਨੂੰ ਕੋਈ ਗਲਤ ਸੁਪਨਾ ਤਾਂ ਨਹੀਂ ਦਿਖਾ ਰਿਹਾ? ਉਹ ਕਿਸੇ ਦੀ ਜ਼ਿੰਦਗੀ ਖਰਾਬ ਤਾਂ ਨਹੀਂ ਕਰਨ ਜਾ ਰਿਹਾ? ਇਕਰਾ ਹੁਣ ਖਾਮੋਸ਼ ਜਿਹਾ ਰਹਿਣ ਲੱਗੀ। ਕਈ ਵਾਰ ਉਸ ਵੱਲ ਦੇਖਣ ਲੱਗਦੀ ਤੇ ਨਿਰੰਤਰ ਦੇਖਦੀ ਜਾਂਦੀ। ਤੀਜੇ ਚੌਥੇ ਦਿਨ ਉਸ ਨੇ ਪੁੱਛਿਆ, "ਟਿੱਕਾ ਜੀ, ਸੱਚ ਬੋਲ ਰਹੇ ਹੋ ਕਿ ਝੂਠ?" "ਬੋਲ ਤਾਂ ਸੱਚ ਰਿਹਾਂ, ਪਰ ਤੂੰ ਇਹਨੂੰ ਝੂਠ ਹੀ ਸਮਝ। ਜੋ ਕੁਛ ਐ ਮੈਂ ਤਾਂ ਉਹ ਸਮਝ ਸਕਦੀ ਆਂ, ਝੂਠ ਨੂੰ ਸੱਚ ਕਿੱਦਾਂ ਸਮਝਾਂ ਤੇ ਸੱਚ ਨੂੰ ਝੂਠ ਕਿੱਦਾਂ?" ਇਕਰਾ ਜਿਵੇਂ ਕਿਧਰੋਂ ਦੂਰੋਂ ਬੋਲ ਰਹੀ ਸੀ। ਟਿੱਕੇ ਨੂੰ ਸਮਝ ਨਹੀਂ ਪੈ ਰਹੀ ਸੀ ਕਿ ਉਹ ਕੀ ਕਹੇ ਜਾਂ ਕੀ ਕਰੇ। ਕੁਝ ਦੇਰ ਬਾਅਦ ਇਕਰਾ ਬੋਲੀ, "ਟਿੱਕਾ ਜੀ, ਅਸੀਂ ਗਰੀਬ ਲੋਕ ਤਾਂ ਅਮੀਰ ਦੀ ਪਿਆਰ ਦੀ ਖੇਡ ਦੇ ਖਿਡੌਣੇ ਹੁੰਦੇ ਆਂ। ਪਿਆਰ ਵਿੱਚ ਅਮੀਰੀ ਗਰੀਬੀ ਦਾ ਵੀ ਕਦੇ ਮੇਲ ਹੋਇਆ? ਇਹ ਤਾਂ ਫਿਲਮਾਂ ਦੀਆਂ ਗੱਲਾਂ ਹੈਗੀਆਂ। ਗਰੀਬ ਦਿਮਾਗ ਵੱਲੋਂ ਵੀ ਗਰੀਬ ਹੁੰਦਾ ਤੇ ਅਮੀਰ ਦੀ ਸਧਾਰਨ ਜਿਹੀ ਗੱਲ ਨੂੰ ਦਿਲ 'ਤੇ ਲਾ ਲੈਂਦਾ ਹੈ ਤੇ ਅਮੀਰ ਠੋਕਰ ਮਾਰ ਕੇ ਤੁਰਦਾ ਹੁੰਦਾ ਹੈ।" ਤੂੰ ਠੀਕ ਕਹਿੰਦੀ ਏਂ ਇਕਰਾ, ਮੇਰੇ ਜਜ਼ਬੇ ਵੀ ਆਰਜ਼ੀ ਜਿਹੇ ਹੀ ਆ। 2 ਹਫ਼ਤੇ ਹੋਰ ਆਂ ਇੱਥੇ, ਤੂੰ ਮੇਰੀ ਕਹੀ ਗੱਲ ਬਾਰੇ ਬਹੁਤਾ ਨਾ ਸੋਚ। "ਮੈਨੂੰ ਪਤਾ ਟਿੱਕਾ ਜੀ।" ਯਾਦ ਦੀ ਕੂੜ ਗਿਰਲੀ ਤੇ ਸ਼ਤੀਰਾਂ ਨੂੰ ਜੱਫੇ। ਹੁਣ ਇਕਰਾ ਬਾਰੇ ਨਹੀਂ ਸੋਚੇਗਾ, ਪਰ ਉਹ ਇਵੇਂ ਨਾ ਕਰ ਸਕਿਆ। ਕਦੇ-ਕਦੇ ਉਸ ਨੇ ਇੱਕ ਅੱਧੀ ਗਲਾਸੀ ਪੀਤੀ ਹੁੰਦੀ ਤਾਂ ਉਸ ਦਾ ਦਿਲ ਕਰਦਾ ਕਿ ਉੱਠ ਕੇ ਇਕਰਾ ਨੂੰ ਬਾਹਾਂ ਵਿੱਚ ਲੈ ਲਵੇ। ਜਦ ਵੀ ਇਕਰਾ ਆਲੇ-ਦੁਆਲੇ ਹੁੰਦੀ ਤਾਂ ਉਹ ਆਪਣੇ ਆਪ ਨੂੰ ਸਾਵਧਾਨ ਕਰਦਾ ਰਹਿੰਦਾ। ਇੱਕ ਦਿਨ ਪਿੰਡ ਵਿੱਚ ਕੋਈ ਮਰਗ ਹੋ ਗਈ ਤੇ ਰਾਜ ਕੌਰ ਇਕਰਾ ਨੂੰ ਹਦਾਇਤ ਕਰਕੇ ਮਕਾਣੇ ਚਲੀ ਗਈ। ਇਕਰਾ ਨੇ ਟੇਢੀ ਜਿਹੀ ਨਜ਼ਰ ਨਾਲ ਟਿੱਕੇ ਵੱਲ ਦੇਖਿਆ। ਟਿੱਕੇ ਤੋਂ ਉਸ ਦੀ ਨਜ਼ਰ ਦੀ ਮਾਰ ਝੱਲੀ ਨਾ ਗਈ ਤੇ ਅੱਗੇ ਹੋ ਕੇ ਉਸ ਦਾ ਹੱਥ ਫੜ ਲਿਆ ਤੇ ਫਿਰ ਖਿੱਚ ਕੇ ਉਸ ਨੂੰ ਛਾਤੀ ਨਾਲ ਲਾ ਲਿਆ। ਫਿਰ ਉਹ ਕੰਬਦੀ ਜਿਹੀ ਆਵਾਜ਼ ਵਿੱਚ ਕਿਹਾ, "ਜਾ, ਘਰ ਦਾ ਬੂਹਾ ਬੰਦ ਕਰ ਆ।" ਇਕਰਾ ਘਰ ਦੇ ਮੁੱਖ ਬੂਹੇ ਨੂੰ ਕੁੰਡੀ ਮਾਰ ਆਈ ਤੇ ਕਮਰੇ ਦਾ ਦਰਵਾਜ਼ਾ ਟਿੱਕੇ ਨੇ ਬੰਦ ਕਰ ਦਿੱਤਾ। ਇਕਰਾ ਨੂੰ ਬਿਸਤਰ 'ਤੇ ਪਾਉਂਦਾ ਪੁੱਛਣ ਲੱਗਿਆ, "ਪਹਿਲਾਂ ਵੀ ਕਿਸੇ ਮਰਦ ਨਾਲ?" "ਜੀ, ਦੋ ਵਾਰ।"
ਇਕਰਾ ਨੇ ਬੇਝਿਜਕ ਹੋ ਕੇ ਜਵਾਬ ਦਿੱਤਾ। ਉਹਦਾ ਉੱਤਰ ਸੁਣ ਕੇ ਟਿੱਕਾ ਹੈਰਾਨ ਰਹਿ ਗਿਆ, ਪਰ ਉਸਨੂੰ ਇਕਰਾ ਦਾ ਇਵੇਂ ਸੱਚ ਬੋਲਣਾ ਬਹੁਤ ਚੰਗਾ ਲੱਗਿਆ। ਟਿੱਕੇ ਨੂੰ ਮਹਿਸੂਸ ਹੋ ਰਿਹਾ ਕਿ ਉਹ ਅਸਮਾਨ ਵਿੱਚ ਉੱਡਿਆ ਫਿਰ ਰਿਹਾ ਹੋਵੇ ਤੇ ਇਕਰਾ ਦਾ ਉਸਨੇ ਹੱਥ ਫੜਿਆ ਹੋਇਆ ਹੋਵੇ। ਹੁਣ ਉਸਨੂੰ ਇਕਰਾ ਤੋਂ ਅੱਗੇ ਕੁਝ ਵੀ ਦਿਸਣਾ ਬੰਦ ਹੋ ਗਿਆ। ਇਕਰਾ ਦੀ ਸੁਫ਼ਨਮਈ ਹੋਈ ਪਈ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਟਿੱਕੇ ਨਾਲ ਉਸਦੇ ਇੰਨੀ ਜਲਦੀ ਇੰਨੇ ਡੂੰਘੇ ਸੰਬੰਧ ਪੈਦਾ ਹੋ ਜਾਣਗੇ। ਉਸ ਦਿਨ ਤੋਂ ਬਾਅਦ ਵੀ ਉਹ ਬਦਲ ਗਿਆ ਤੇ ਇਕਰਾ ਵੀ। ਦੋਵੇਂ ਚੁੱਪ ਜਿਹੇ ਦੂਜੇ ਵੱਲ ਦੇਖਦੇ ਰਹਿੰਦੇ। ਇਕਰਾ ਉਸ ਨਾਲ ਬਹੁਤੀ ਗੱਲ ਨਾ ਕਰਦੀ ਤੇ ਉਹ ਵੀ ਨਾ। ਟਿੱਕੇ ਨੂੰ ਤਾਂ ਇਹ ਵੀ ਡਰ ਸੀ ਕਿ ਜੇ ਘਰ ਵਿੱਚ ਉਸਦੀ ਮਾਂ ਨੂੰ ਜਾਂ ਭਰਾ ਨੂੰ ਕਿਸੇ ਤਰ੍ਹਾਂ ਦਾ ਪਤਾ ਚੱਲਿਆ ਤਾਂ ਇਕਰਾ ਦੀ ਤੇ ਉਸਦੇ ਪਰਿਵਾਰ ਦੀ ਖੈਰ ਨਹੀਂ, ਪਿੰਡ ਦੇ ਹੋਰ ਲੋਕ ਵੀ ਉਹਨਾਂ ਦੇ ਮਗਰ ਪੈ ਜਾਣਗੇ। ਉਹ ਉਸ ਨਾਲ ਆਪਣੇ ਇਸ ਰਿਸ਼ਤੇ ਨੂੰ ਪਰਦੇ ਵਿੱਚ ਰੱਖਣਾ ਚਾਹੁੰਦਾ ਸੀ। ਸ਼ਾਇਦ ਇਕਰਾ ਵੀ ਇਹੋ ਚਾਹ ਰਹੀ ਸੀ। ਇੱਕ ਸ਼ਾਮ ਟਿੱਕਾ ਜਗਮੀਤ ਦੇ ਘਰ ਬੈਠਾ ਸੀ। ਕਈ ਵਾਰ ਇਵੇਂ ਹੀ ਹੁੰਦਾ ਕਿ ਜਗਮੀਤ ਵੱਲ ਚਲੇ ਜਾਂਦਾ ਤਾਂ ਰੋਟੀ ਵੀ ਉੱਧਰ ਖਾ ਲੈਂਦਾ। ਵੈਸੇ ਦੋਵੇਂ ਭਰਾ ਬੈਠੇ ਪੀ ਰਹੇ ਸਨ। ਆਦਤ ਮੂਜਬ ਟਿੱਕਾ ਆਪਣੇ ਇੱਕੋ ਪੈੱਗ ਪਾ ਕੇ ਬੈਠਾ ਸੀ ਤੇ ਜਗਮੀਤ ਇੱਕ ਤੋਂ ਬਾਅਦ ਦੂਜੇ ਤੇ ਦੂਜੇ ਤੋਂ ਬਾਅਦ ਤੀਜਾ ਖਿੱਚੀ ਜਾ ਰਿਹਾ ਸੀ। ਅਚਾਨਕ ਇਕਰਾ ਉਹਨਾਂ ਪਾਸ ਆਈ ਤੇ ਕਹਿਣ ਲੱਗੀ, ਟਿੱਕਾ ਜੀ, ਮਾਤਾ ਜੀ ਪੁੱਛਦੇ ਆ ਕਿ ਰੋਟੀ ਇੱਥੇ ਖਾਣੀ ਕਿ ਉੱਧਰ ਆਉਣਾ? ਚੱਲ ਤੂੰ, ਮੈਂ ਆਉਣਾ। ਟਿੱਕੇ ਨੇ ਕਿਹਾ ਤੇ ਇਕਰਾ ਚਲੀ ਗਈ। ਜਗਮੀਤ ਦਾ ਨਸ਼ਾ ਖਿੜਿਆ ਹੋਇਆ ਸੀ। ਕਹਿਣ ਲੱਗਾ, ਬੜੇ ਭਾਈ, ਮਿਰਚ ਐ ਨਿਰੀ, ਬਹੁਤ ਕੌੜੀ, ਜੇ ਕਿਤੇ ਖਾ ਹੋ ਜਾਏ ਤਾਂ ਜ਼ਿੰਦਗੀ ਸੁਧਰ ਜਾਏਗੀ। ਸਾਰੀ ਉਮਰ ਸ਼ੂਗਰ ਨਾ ਹੋਵੇ, ਖਾ ਜਾ ਜੇ ਖਾ ਹੁੰਦੀ ਆ ਤਾਂ। ਜਗਮੀਤ, ਤੈਨੂੰ ਬਹੁਤ ਨਸ਼ਾ ਹੋ ਗਿਆ ਲੱਗਦਾ। ਨਹੀਂ ਬੜੇ ਭਾਈ, ਬਹੁਤ ਵਧੀਆ ਨਾਰ ਏ, ਹਲਕ ਵਛੇਰੀ, ਕਿਸੇ ਨੂੰ ਪਿੰਡੇ 'ਤੇ ਹੱਥ ਨਹੀਂ ਰੱਖਣ ਦਿੰਦੀ। ਦੇਖ ਲੈ, ਸ਼ਾਇਦ ਤੇਰੀ ਕਿਸਮਤ 'ਚ ਹੀ ਹੋਵੇ। ਜੇ ਮੈਂ ਤੇਰੇ ਥੱਪੜ ਮਾਰਿਆ ਤਾਂ ਪੱਗ ਉਹ ਦੌੜੀ ਫਿਰਨੀ ਆ। ਟਿੱਕੇ ਨੇ ਕਿਹਾ ਤੇ ਉੱਠ ਕੇ ਤੁਰ ਪਿਆ। ਜਗਮੀਤ ਦੰਦ ਜਿਹੇ ਕੱਢੀ ਜਾ ਰਿਹਾ ਸੀ। ਟਿੱਕੇ ਦੇ ਜਾਣ ਦਾ ਦਿਨ ਆ ਗਿਆ। ਇਕਰਾ ਬੋਲੀ, ਟਿੱਕਾ ਜੀ, ਬਸ ਤਮਾਸ਼ਾ, ਬਸ ਤਮਾਸ਼ਾ ਖਤਮ। ਹੁਣ ਤੂੰ ਕੌਣ ਤੇ ਮੈਂ ਕੌਣ? ਮੈਨੂੰ ਵੀ ਏਦਾਂ ਹੀ ਲੱਗਦਾ ਇਕਰਾ, ਟਿੱਕੇ ਨੇ ਕਿਹਾ, ਪਰ ਉਸ ਦਾ ਦਿਲ ਕਹਿ ਰਿਹਾ ਸੀ ਕਿ ਤਮਾਸ਼ਾ ਤਾਂ ਹੁਣ ਸ਼ੁਰੂ ਹੋਇਆ। ਇਕਰਾ ਨੇ ਫਿਰ ਆਖਿਆ, ਮੇਰੇ ਲਈ ਕੀ ਹੁਕਮ ਹੈ? ਟਿੱਕੇ ਨੂੰ ਕੋਈ ਉੱਤਰ ਨਾ ਔੜਿਆ। ਕੁਝ ਦੇਰ ਬਾਅਦ ਬੋਲਿਆ, ਤੂੰ ਓਦਾਂ ਕਰ ਜਿੱਦਾਂ ਤੇਰਾ ਦਿਲ ਕਹਿੰਦਾ। ਅੱਗੇ ਦਿਲ ਦੇ ਆਖੇ ਲੱਗ ਕੇ ਤਾਂ ਮੈਂ ਇੱਥੋਂ ਤੱਕ ਪੁੱਜ ਗਈ ਆਂ। ਦਿਲ ਤਾਂ ਮੈਨੂੰ ਰੋਲ ਰੋਲ ਕੇ ਮਾਰ ਦੇਵੇਗਾ। ਇਕਰਾ, ਮੈਨੂੰ ਕੁਝ ਨਹੀਂ ਸੁੱਝ ਰਿਹਾ, ਮੈਂ ਤੈਨੂੰ ਕੀ ਦੱਸਾਂ? ਅਗਲੇ ਸਾਲ ਤੱਕ ਉਡੀਕਾਂ? ਨਾ, ਬਿਲਕੁਲ ਨਾ ਉਡੀਕੀਂ। ਵੈਸੇ ਮੈਂ ਆਊਂਗਾ ਜ਼ਰੂਰ। ਟਿੱਕਾ ਜੀ, ਤੁਸੀਂ ਹਰ ਰਾਹ ਆਪਣੇ ਵੱਲ ਨੂੰ ਜਾਂਦਾ ਹੀ ਕਿਉਂ ਖੁੱਲ੍ਹਾ ਰੱਖਣਾ ਚਾਹੁੰਦੇ ਹੋ? ਇਕਰਾ, ਤੇਰੇ ਲਈ ਸਾਰੇ ਰਾਹ ਹੀ ਖੁੱਲ੍ਹੇ ਆ। ਮੈਨੂੰ ਤਾਂ ਆਪ ਨਹੀਂ ਪਤਾ ਚੱਲਦਾ ਕਿ ਕੀ ਕਰਾਂ ਤੇ ਕੀ ਕਹਾਂ। ਟਿੱਕੇ ਨੇ ਉਸ ਨੂੰ ਕੁਝ ਪੈਸੇ ਦੇਣੇ ਚਾਹੇ, ਪਰ ਉਸਨੇ ਨਾ ਲਏ। ਕੁਝ ਹੋਰ ਤੋਹਫ਼ੇ ਵੀ ਕਰ ਦਿੱਤੇ। ਇਕਰਾ ਦਾ ਦਿਲ ਕਰਦਾ ਸੀ ਕਿ ਟਿੱਕੇ ਦਾ ਫ਼ੋਨ ਨੰਬਰ ਲੈ ਲਵੇ, ਪਰ ਉਸਨੇ ਨਾ ਲਿਆ। ਤੁਰਨ ਸਮੇਂ ਉਸ ਨੂੰ ਪਤਾ ਸੀ ਕਿ ਇਕਰਾ ਰਸੋਈ ਦੇ ਦਰਵਾਜ਼ੇ ਓਹਲੇ ਖੜ੍ਹੀ ਉਸ ਨੂੰ ਦੇਖ ਰਹੀ ਸੀ। ਉਸ ਦਾ ਧਿਆਨ ਵੀ ਰਸੋਈ ਵੱਲ ਹੀ ਸੀ। ਤੁਸੀਂ ਸੁਣ ਰਹੇ ਸੀ ਮੁੰਦਰੀ.com ਦਾ ਭਾਗ ਚੌਥਾ। ਧੰਨਵਾਦ।